ਮੇਰਾ ਨਾਂ ਸ਼ਿੰਗਾਰਾ ਸਿੰਘ ਮਾਨ, ਮੈਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਹਾਂ ਬਠਿੰਡੇ ਦਾ। ਅੱਜ ਅਸੀਂ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ, ਜਿਹਦੇ ਵਿੱਚ ਬੀਕੇਯੂ ਏਕਤਾ ਉਗਰਾਹਾਂ, ਬੀਕੇਯੂ ਏਕਤਾ ਡਕੌਂਦਾ, ਮਨਜੀਤ ਧਨੇਰ ਦੀ ਅਗਵਾਈ ਵਾਲੀ ਤੇ ਕ੍ਰਾਂਤੀਕਾਰੀ ਕਿਸਾਨ ਯੂਨੀਅਨ, ਤਿੰਨਾਂ ਜਥੇਬੰਦੀਆਂ ਦੇ ਸਾਂਝੇ ਸੱਦੇ ਤਹਿਤ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਅੱਜ ਰੋਸ ਮੁਜ਼ਾਹਰੇ ਕਰਨੇ ਆ, ਜਿਹਦੇ ਵਿੱਚ ਅੱਜ ਸਾਡੀਆਂ ਮੰਗਾਂ ਦਿੱਲੀ ਅੰਦੋਲਨ ਦੀਆਂ ਰਹਿੰਦੀਆਂ ਮੰਗਾਂ, ਜੋ ਜ਼ਬਰ ਹੋਇਆ ਪਿਛਲੇ ਦਿਨੀ ਹਰਿਆਣੇ ਦੇ ਬਾਰਡਰਾਂ 'ਤੇ, ਉਹ ਜ਼ਬਰ ਦੇ ਖਿਲਾਫ, ਤੇ ਨਾਲ ਜਿਹੜਾ ਚੌਦਾਂ ਤਰੀਕ ਨੂੰ ਐਸਕੇਐਮ ਦਾ ਸੱਦਾ ਹੈ ਦਿੱਲੀ ਚੱਲੋ ਦਾ, ਉਹਦੀਆਂ ਤਿਆਰੀਆਂ ਵਜੋਂ ਅੱਜ ਸਾਰੇ ਜ਼ਿਲ੍ਹਾ ਹੈੱਡਕੁਆਟਰਾਂ ਦੇ ਰੋਸ ਮੁਜ਼ਾਹਰੇ ਕਰਕੇ ਧਰਨੇ ਦੇ ਕੇ ਇਹ ਐਲਾਨ ਸੀ। ਉਹਦੇ ਸੱਦੇ ਤਹਿਤ ਜ਼ਿਲ੍ਹਾ ਬਠਿੰਡਾ ਵੱਲੋਂ ਤਿੰਨੇ ਜਥੇਬੰਦੀਆਂ ਵੱਲੋਂ ਸਾਂਝੇ ਤੌਰ 'ਤੇ ਅਸੀਂ ਇਹ ਅੱਜ ਇੱਥੇ ਬਠਿੰਡਾ ਡੀਸੀ ਨੂੰ ਮੰਗ ਪੱਤਰ ਵੀ ਦੇਣਾ, ਕਿਉਂਕਿ ਪਿਛਲੇ ਦਿਨੀ ਜੋ ਗੜੇਮਾਰੀ ਹੋਈ ਹੈ, ਫਸਲਾਂ ਦਾ, ਮਕਾਨਾਂ ਦਾ, ਪਸ਼ੂਆਂ ਦਾ ਬਹੁਤ ਵੱਡਾ ਨੁਕਸਾਨ ਹੋਇਆ। ਉਹ ਮੰਗ ਪੱਤਰ ਦੇਣ ਤੋਂ ਬਾਅਦ ਅਸੀਂ ਸ਼ਹਿਰ ਦੇ ਵਿੱਚ ਰੋਸ ਮੁਜ਼ਾਹਰਾ ਕਰਕੇ ਅੱਜ ਅਸੀਂ ਆਪਦਾ ਉਹ ਜਿਹੜਾ ਚੱਲ ਰਿਹਾ ਅੰਦੋਲਨ ਉਹਦੇ ਨਾਲ ਇਕਜੁੱਟਤਾ ਦਿਖਾਉਣ ਦਾ ਫੈਸਲਾ ਕੀਤਾ, ਉਹਦੇ ਮੁਤਾਬਕ ਹੀ ਅੱਜ ਦਾ ਪ੍ਰੋਗਰਾਮ ਕੀਤਾ ਸੀ।
ਤੁਹਾਡੇ ਵੱਲੋਂ ਇਕਜੁੱਟਤਾ ਦੀ ਗੱਲ ਕੀਤੀ ਜਾ ਰਹੀ ਹੈ, ਪਰ ਕੋਈ ਸੰਕੇਤ ਮਿਲ ਨਹੀਂ ਰਹੇ ਹੈਗੇ। ਜੇਕਰ ਗੱਲ ਕੀਤੀ ਜਾਏ, ਸੰਯੁਕਤ ਕਿਸਾਨ ਮੋਰਚਾ ਆਪਣਾ ਵੱਖਰਾ ਪ੍ਰੋਗਰਾਮ ਦੇ ਰਿਹਾ, ਗੈਰ ਰਾਜਨੀਤਿਕ ਆਪਦਾ ਦੇ ਰਹੀ ਨੇ।
ਨਹੀਂ ਨਹੀਂ, ਹਰ ਸਾਰੀ ਲੜਾਈ ਦੇ ਮੈਦਾਨ 'ਚ ਤਾਂ ਹੈਗੀ ਹੈ ਨਾ।
ਠੀਕ ਹੈ ਜੀ।
ਪਹਿਲੀ ਗੱਲ ਅੱਜ ਦੇਖੋ ਤੁਸੀਂ ਆ ਇਕਜੁੱਟ ਬੈਠੇ ਆ ਤਿੰਨ, ਅੱਜ ਤਿੰਨ ਜਥੇਬੰਦੀਆਂ ਬੈਠੀਆਂ, ਕੱਲ੍ਹ ਨੂੰ ਛੇ ਹੋ ਸਕਦੇ, ਉਸ ਤੋਂ ਬਾਅਦ ਸਾਰੀਆਂ ਹੋ ਸਕਦੀਆਂ। ਤੁਸੀਂ ਯਾਦ ਕਰੋ ਪਿਛਲਾ ਅੰਦੋਲਨ, ਦਿੱਲੀ ਅੰਦੋਲਨ ਵੇਲੇ ਕੇਰਾਂ ਦਾ ਵੱਖ-ਵੱਖ ਆਪਦੇ ਆਪਦੇ ਢੰਗਾਂ ਨਾਲ ਲੜ ਰਹੇ ਸੀ, ਮੁੜ ਕੇ ਇਕੱਠੇ ਹੋ ਗਏ। ਆਈ ਇਹ ਹੁੰਦੇ ਹੁੰਦੇ ਇਕੱਠੇ। ਇਹ ਤੁਸੀਂ ਦੇਖੋ ਇਹ ਵੀ ਟੋਟਲ ਜਥੇਬੰਦੀਆਂ ਅੱਜ ਲੜਾਈ ਦੇ ਮੈਦਾਨ 'ਚ ਹੈ, ਘਰੇ ਤਾਂ ਕੋਈ ਨਹੀਂ ਬੈਠਾ, ਸਾਰੀਆਂ ਜਥੇਬੰਦੀਆਂ ਮੈਦਾਨ 'ਚ ਹੈ। ਠੀਕ ਹੈ, ਤਰੀਕਾ ਲੜਨ ਦਾ ਆਪਦਾ ਆਪਦਾ ਸਭ ਦਾ। ਜਦੋਂ ਦੋ ਫੋਰਮਾਂ ਵੱਲੋਂ ਉੱਥੇ ਬਾਰਡਰਾਂ 'ਤੇ ਸੱਦਾ ਦਿੱਤਾ ਹੋਇਆ, ਉੱਥੇ ਬੈਠੇ ਆ, ਦਿੱਲੀ ਜਾਣ ਦਾ ਸੀ ਨਹੀਂ ਜਾਣ ਦਿੱਤਾ ਉਹਨਾਂ ਨੂੰ, ਉਹਨਾਂ 'ਤੇ ਜ਼ਬਰ ਕੀਤਾ। ਜਦੋਂ ਉਹਨਾਂ 'ਤੇ ਜ਼ਬਰ ਹੋਇਆ, ਸਾਰੇ ਐਸਕੇਐਮ ਅੱਡ ਆਪਦੇ ਤੌਰ 'ਤੇ ਲੜੀ ਜਾਂਦਾ, ਅੱਡ ਅੱਡ ਜਥੇਬੰਦੀਆਂ ਵੀ ਆਪਦੇ ਤੌਰ 'ਤੇ ਲੜੀ ਜਾਂਦੀਆਂ। ਉਹਦੇ ਤੋਂ ਹੀ ਸਾਰੀਆਂ ਪੰਜਾਬ ਦੀਆਂ ਤੇ ਸਗੋਂ ਮੁਲਕ ਦੀਆਂ ਜਥੇਬੰਦੀਆਂ ਲੜਾਈ ਦੇ ਮੈਦਾਨ 'ਚ। ਇਹ ਏਕਤਾ ਹੀ ਹੈ, ਇਹ ਤਾਲਮੇਲ ਦੀ ਅੱਜ ਮੌਕਾ ਹੈ, ਇਹ ਤਾਲਮੇਲ ਮਿਲਾ ਕੇ ਸਾਰੇ ਲੜ ਰਹੇ ਆ।
Thank you. ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਪ੍ਰਦਰਸ਼ਨ ਕਰ ਰਹੇ ਹੋ?
ਮੇਰਾ ਨਾਮ ਬਲਵਿੰਦਰ ਸਿੰਘ ਜੇਠੂਕੇ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਧਨੇਰ। ਅੱਜ ਦਾ ਜਿਹੜਾ ਪ੍ਰੋਗਰਾਮ ਹੈ ਸਾਡਾ, ਇਹ ਤਿੰਨ ਕਿਸਾਨ ਜਥੇਬੰਦੀਆਂ ਵੱਲੋਂ ਹੈ ਸਾਂਝਾ, ਜੋ ਕਿ ਪਿਛਲੇ ਦਿਨਾਂ ਦੇ ਵਿੱਚ ਆਪਣੇ ਖਨੌਰੀ ਤੇ ਜਾਂ ਸ਼ੰਭੂ ਬਾਰਡਰ ਦੇ ਉੱਤੇ ਜੋ ਜ਼ਬਰ ਹੋਇਆ ਹੈ, ਉਸ ਜ਼ਬਰ ਦੇ ਖਿਲਾਫ ਹੈ, ਉਹਨਾਂ ਕਿਸਾਨਾਂ ਦੀ ਹਮਾਇਤ ਹੈ। ਉਸ ਹਮਾਇਤ ਦੇ ਵਿੱਚ ਅਸੀਂ ਤਿੰਨ ਕਿਸਾਨ ਜਥੇਬੰਦੀਆਂ ਨੇ ਅੱਜ ਦਾ ਜਿਹੜਾ ਪ੍ਰੋਗਰਾਮ ਦਿੱਤਾ ਹੈ। ਤੇ ਦੂਜਾ ਇਹਦੇ ਵਿੱਚ ਜੋ ਪਿਛਲੇ ਦਿਨੀ ਗੜਿਆਂ ਦੇ ਨਾਲ ਫਸਲਾਂ ਦੀ ਬਹੁਤ ਵੱਡੀ ਤਬਾਹੀ ਹੋਈ ਹੈ, ਕਣਕ ਤਬਾਹ ਹੋਈ ਹੈ, ਸਰ੍ਹੋਂ ਤਬਾਹ ਹੋਈ ਹੈ, ਹੋਰ ਫਸਲਾਂ ਸਬਜ਼ੀਆਂ ਬਹੁਤ ਵੱਡੀ ਤਬਾਹੀ ਹੋਈ ਹੈ। ਉਹ ਵੀ ਅਸੀਂ ਸਾਡੀ ਮੰਗ ਹੈ ਅੱਜ ਵੀ ਉਹਨਾਂ ਕਿਸਾਨਾਂ ਦੀ ਬਿਨਾਂ ਕਿਸੇ ਦੇਰੀ ਤੋਂ ਜਿਹੜੀ ਗਰਦੌਰੀ ਕਰਾ ਕੇ ਉਹਨਾਂ ਨੂੰ ਜਿਹੜਾ ਬਣਦਾ ਜਿਹੜਾ ਮੁਆਵਜ਼ਾ ਉਹ ਦਿੱਤਾ ਜਾਵੇ ਤੇ ਨਾਲ ਉਹਨਾਂ ਸੰਬੰਧ ਮੰਗਾਂ ਦੇ ਵਿੱਚ ਸੰਬੰਧ ਦੇ ਵਿੱਚ ਜਿਹੜੀਆਂ ਉਸ ਮੋਰਚੇ ਦੀਆਂ ਮੰਗਾਂ ਨੇ ਤੇ ਨਾਲ ਇਹ ਫਸਲਾਂ ਦੇ ਮੁਆਵਜ਼ੇ ਦੀ ਜਿਹੜੀ ਮੰਗ ਹੈ, ਉਹਨਾਂ ਦਾ ਮੰਗ ਪੱਤਰ ਵੀ ਅਸੀਂ ਬਠਿੰਡਾ ਡੀਸੀ ਸਾਹਿਬ ਨੂੰ ਦੇਣਾ ਹੈ ਤੇ ਉਹਦੇ ਸੰਬੰਧ ਦੇ ਵਿੱਚ ਅਸੀਂ ਅੱਜ ਦਾ ਇਹ ਪ੍ਰੋਗਰਾਮ ਜਿਹੜਾ ਕੀਤਾ ਹੈ।
ਅਗਲੀ ਕੋਈ ਪ੍ਰੋ- ਰਣਨੀਤੀ ਤੁਹਾਡੀ ਸੰਘਰਸ਼ ਦੀ, ਜਿਸ ਤਰ੍ਹਾਂ ਅੰਦੋਲਨ ਚੱਲ ਰਿਹਾ ਹੈਗਾ, ਕੋਈ ਅਗਲੀ ਰਣਨੀਤੀ ਬਣਾਈ ਗਈ ਹੋਵੇ?
ਅਗਲੀ ਰਣਨੀਤੀ ਐਸਕੇਐਮ ਦੀ ਹੈ, ਜੋ ਐਸਕੇਐਮ ਦੀ ਕਾਲ ਆਊਗੀ ਉਹ ਅਸੀਂ ਲਾਗੂ ਕਰਾਂਗੇ। ਉਦੋਂ ਪਹਿਲਾਂ ਐਸਕੇਐਮ ਨੇ ਸੱਦਾ ਦਿੱਤਾ ਹੀ ਹੋਇਆ ਹੈਗਾ ਵੀ ਜਿਹੜਾ ਚੌਦਾਂ ਮਾਰਚ ਨੂੰ ਦਿੱਲੀ ਦੇ ਰਾਮਲੀਲਾ ਮੈਦਾਨ ਦੇ ਵਿੱਚ ਬਹੁਤ ਵੱਡਾ ਇਕੱਠ ਕਰਨਾ, ਇੱਕ ਮਹਾ ਸੰਮੇਲਨ ਕਰਨਾ, ਕਿਸਾਨ ਮਹਾ ਸੰਮੇਲਨ, ਉਹਦੇ ਵਿੱਚ ਅਸੀਂ ਜਾਣਾ। ਉਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਉਹ ਮਹਾ ਕਿਸਾਨ ਇਹਦੀ ਐਸਕੇਐਮ ਦੀ, ਉਹ ਜੋ ਵੀ ਕਾਲ ਆਊਗੀ ਅਸੀਂ ਉਹਨੂੰ ਇਨ ਲਾਗੂ ਕਰਾਂਗੇ।